ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਸਾਰੇ? ਹੋਪ ਸੋ ਸਾਰੇ ਬਿਲਕੁਲ ਹੀ ਠੀਕ ਹੋਵੋਗੇ ਜੀ। ਮੈਂ ਵੀ ਬਿਲਕੁਲ ਠੀਕ ਹਾਂ। ਐਂਡ ਸਭ ਤੋਂ ਪਹਿਲਾਂ ਤਾਂ ਸੌਰੀ, because ਮੈਂ ਬਲੌਗ ਆ ਜਿਹੜੇ ਹੁਣ ਬਹੁਤ ਬਹੁਤ ਕੀ ਮੈਂ ਪਾਉਣੋਂ ਹੀ ਹਟ ਗਈ ਸੀ। ਇੱਕ ਅੱਧਾ ਹੀ ਮਿੰਨੀ ਬਲੌਗ ਵਿੱਚ ਦੀ ਆਇਆ ਮੇਰਾ, ਅਦਰਵਾਈਜ਼ ਕੁਛ ਨਹੀਂ ਆਇਆ। ਬਸ ਘਰੇ ਹੋ ਜਾਂਦਾ, ਦਿੱਕਤਾਂ ਹੋ ਜਾਂਦੀਆਂ ਨੇ ਕੁਛ ਆਪਾਂ ਨੂੰ, ਜਿਹੜੀਆਂ ਹੈਲਥ ਇਸ਼ੂਜ਼ ਹੋ ਗਏ ਸੀਗੇ ਮੈਨੂੰ, ਉਹਦੇ ਕਰਕੇ। ਅਤੇ ਬਸ ਕੁਛ ਥੋੜ੍ਹਾ ਜਿਹਾ ਮਤਲਬ ਮੂਡ ਨਹੀਂ ਸੀ ਬਣਦਾ, ਗਰਮੀ ਸੀਗੀ। ਅਤੇ ਬਟ ਹੁਣ ਮੈਂ ਆਪਦੇ ਆਪ ਨੂੰ ਥੋੜ੍ਹਾ ਜਿਹਾ ਕੀਤਾ, ਕੋਸ਼ਿਸ਼ ਕੀਤੀ ਵੀ ਮੈਂ ਬਲੌਗ ਬਣਾਇਆ ਕਰਾਂ, ਸ਼ੂਟ ਕਰਿਆ ਕਰਾਂ, ਅਤੇ ਕੋਸ਼ਿਸ਼ ਕਰਦੀ ਹਾਂ ਵੀ ਹੁਣ ਮੈਂ ਡੇਲੀ ਕਰਿਆ ਕਰਾਂ। ਜਿਹੜਾ ਇਹ ਬਲੌਗ ਆ, ਇਹ ਮੇਰੇ 2 ਦਿਨ ਦਾ ਇਕੱਠਾ ਗਾ। ਥੋੜ੍ਹੇ ਥੋੜ੍ਹੇ ਜਿੰਨੇ ਵੀ ਮੇਰੇ ਤੋਂ ਹੋਏ ਸ਼ੂਟ ਲਏ ਗਏ। ਕੁਛ ਬੱਚਾ ਗਾ, ਬੱਚਾ ਪਰੇਸ਼ਾਨ ਜ਼ਿਆਦਾ ਕਰਦਾ ਗਾ ਅਤੇ ਉਹਦੇ ਕਰਕੇ ਮੇਰੇ ਤੋਂ ਬਲੌਗ ਸ਼ੂਟ ਨਹੀਂ ਹੁੰਦੇ ਹੈਗੇ, ਫਿਰ ਰਹਿ ਜਾਂਦੇ ਆ ਵਿੱਚ ਦੀ ਕੁਛ ਚੀਜ਼ਾਂ, ਅਤੇ ਕੁਛ ਨਾ ਬਾਅਦ 'ਚ ਯਾਦ ਆਉਂਦੇ ਆ ਵੀ ਇੱਥੇ ਵੀ ਸ਼ੂਟ ਕਰ ਲੈਣਾ ਸੀ, ਇੱਥੇ ਵੀ ਸ਼ੂਟ ਕਰ ਲੈਣਾ ਸੀਗਾ। ਅਤੇ ਚਲੋ ਜੀ, ਵੈਸੇ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਡੇਲੀ ਜਿਹੜੇ ਬਲੌਗ ਆ ਉਹ ਪਾਉਂਦੇ ਰਹੀਏ। ਅਤੇ ਇੱਥੇ ਮੈਂ ਲੱਗ ਗਈ ਸੀਗੀ ਝਾੜੂ ਵਗੈਰਾ ਕੱਢਣ ਲੱਗ ਗਈ ਸੀ, ਸੋਫਿਆਂ ਦੇ ਕਵਰ ਝਾੜ ਕੇ। ਅਤੇ ਹੁਣ ਮੈਂ ਇੱਥੇ ਕੱਢ ਰਹੀ ਸੀ ਝਾੜੂ। ਬੱਚੇ ਕਰਕੇ ਅਤੇ ਡੋਗੀਜ਼ ਕਰਕੇ ਨਾ ਥੋੜ੍ਹਾ ਜਿਹਾ ਖਲਾਰੇ ਜ਼ਿਆਦਾ ਪੈ ਜਾਂਦਾ ਗਾ। ਵੈਸੇ I think ਇਹ ਖਲਾਰਾ ਨਾ ਜਿਨ੍ਹਾਂ ਦੇ ਘਰ ਬੱਚੇ ਨੇ, ਉਹਨਾਂ ਦੇ ਸਭ ਦੇ ਹੀ ਘਰੇ ਹੁੰਦਾ ਹੀ ਹੋਊਗਾ। ਅਤੇ ਇੱਥੇ ਮੈਂ ਵੋਇਸ ਓਵਰ ਦੇ ਰਹੀ ਹਾਂ ਅਤੇ ਪਿੱਛੇ ਜਿਹੜਾ ਹੁਨਰ ਆਪਣਾ ਬੋਲ ਰਿਹਾ। ਅਤੇ ਇੱਥੇ ਲੱਗ ਗਈ ਸੀ ਮੈਂ ਸਬਜ਼ੀ ਬਣਾਉਣ। ਇੱਥੇ ਸਬਜ਼ੀ ਬਣਾਉਂਗੀ, ਜਸਟ ਗੰਢੇ ਐਂਡ ਹਰੀਆਂ ਮਿਰਚਾਂ ਨੇ, ਉਹ ਭੁੰਨ ਕੇ ਨਾ ਇਹਨਾਂ ਦੇ ਵਿੱਚ ਦੁੱਧ ਪਾਉਂਗੀ। ਅਤੇ ਇਹ ਸਾਨੂੰ ਸਾਰਿਆਂ ਨੂੰ ਟੇਸਟੀ ਲੱਗਦੀ ਆ। ਅਸੀਂ ਮਤਲਬ ਮੰਮੀ ਪਾਪਾ, ਮੰਮੀ ਡੈਡੀ ਐਂਡ ਮੈਂ ਤਿੰਨੇ ਖਾ ਲੈਂਦੇ ਹਾਂ। ਬਸ ਹੁਨਰ ਦੇ ਪਾਪਾ ਥੋੜ੍ਹੇ ਜਿਹੇ ਘੱਟ ਖਾਂਦੇ ਨੇ। ਅਤੇ ਹੁਨਰ ਦੇ ਪਾਪਾ ਲੱਗ ਗਏ ਸੀ ਸਕੂਟਰੀ ਧੋਣ, ਦੇਖੋ ਕਿੰਨੀ ਮਿੱਟੀ ਮਿੱਟੀ ਹੋ ਗਈ ਆ। ਅਤੇ ਬਾਅਦ 'ਚ ਮੇਰੇ ਨਾਲ ਹੀ ਪੋਰਚ ਧੋ ਦੇਣਾ। ਅਤੇ ਇੱਥੇ ਜਿੰਮੀ ਸਾਡੀ ਡਰ ਰਹੀ ਸੀ ਵੀ ਕਿਤੇ ਜਿਹੜਾ ਇਹ ਪੈਪ ਜਿਹਾ ਹੈਗਾ ਤਿੱਖਾ ਜਿਹਾ ਪਾਣੀ ਵਾਲਾ, ਕਿਤੇ ਮੇਰੇ 'ਤੇ ਨਾ ਲਾ ਦੇਣ, ਅਤੇ ਇਹ ਮੇਰੇ ਲਵੇ ਕਿਚਨ 'ਚ ਆ ਗਈ ਸੀਗੀ।
ਹਾਂਜੀ, ਤੇ ਨਾ ਮੰਮਾ ਕੱਲ੍ਹ ਲੈ ਕੇ ਆਏ ਸੀਗੇ ਨਿਊ ਬੈੱਡ ਸ਼ੀਟ। ਸੱਚੀ ਨਾ ਲੇਡੀਜ਼ ਨੂੰ ਮਤਲਬ ਨਿਊ ਬੈੱਡ ਸ਼ੀਟਸ ਦਾ ਇੰਨਾ ਚਾਅ ਹੁੰਦਾ, ਇੰਨਾ ਤਾਂ ਸਾਨੂੰ ਕੱਪੜੇ ਲੀੜਿਆਂ ਦਾ ਨਹੀਂ ਹੁੰਦਾ। ਜਦੋਂ ਮੰਮੀ ਨੇ ਮੈਨੂੰ ਕੱਢ ਕੇ ਦਿਖਾਈ ਨਾ ਬੈੱਡ ਸ਼ੀਟ, ਸਹੁੰ ਲੱਗੇ ਇੰਨਾ ਚਾਅ ਚੜ੍ਹਿਆ। ਤੇ ਅੱਜ ਮੈਂ ਇਹੀ ਬੈੱਡ ਸ਼ੀਟ ਵਿਛਾਊਂਗੀ ਤੇ ਇਹਨੂੰ ਮੈਂ ਰਿਟਾਇਰ ਕਰ ਦੇਣਾ ਹੁਣ, ਕਿਉਂਕਿ ਬਹੁਤ ਪੁਰਾਣੀ ਹੋ ਗਈ। ਤੇ ਹੁਣ ਆਪਾਂ ਇਹਨੂੰ ਵਿਛਾਵਾਂਗੇ। ਮੈਂ ਮੰਮਾ ਨੂੰ ਕਿਹਾ ਵੀ ਇੱਕ ਦੋ ਹੋਰ ਲਿਆਵਾਂਗੇ, ਇਸ ਵਾਰ ਨਾ ਅਸੀਂ ਲਿਆਂਦੀਆਂ ਨਹੀਂ ਹੈਗੀਆਂ। ਤੇ ਆਹ ਫਸਟ ਆ ਸਾਡੀ, ਆਹ ਸਮਰ ਦੀ ਫਸਟ ਬੈੱਡ ਸ਼ੀਟ ਆ ਤੇ ਮੈਨੂੰ ਸੱਚੀ ਬਹੁਤ ਚਾਅ ਚੜ੍ਹਿਆ ਹੋਇਆ। ਚਲੋ ਇਹਨੂੰ ਵਿਛਾਉਂਦੇ ਆ। ਮੈਂ ਡਿਜ਼ਾਈਨ ਹਲੇ ਵੇਖਿਆ ਨਹੀਂ, ਬਸ ਉੱਪਰੋਂ ਹੀ ਵੇਖਿਆ, ਮੈਂ ਖੋਲ੍ਹਿਆ ਨਹੀਂ ਹੈਗਾ ਇਹ।
ਲਓ ਜੀ, ਆਪਾਂ ਇੱਥੇ ਬੈੱਡ ਸ਼ੀਟ ਵਿਛਾ ਦਿੱਤੀ ਆ। ਮੈਨੂੰ ਕਲਰ, ਡਿਜ਼ਾਈਨ ਸਾਰਾ ਕੁਛ ਹੀ ਬਹੁਤ ਸੋਹਣਾ ਲੱਗਿਆ। ਤੁਸੀਂ ਦੱਸਿਓ ਤੁਹਾਨੂੰ ਸਾਡੀ ਬੈੱਡ ਸ਼ੀਟ ਕਿੱਦਾਂ ਦੀ ਲੱਗੀ। ਮੰਮਾ ਲੈ ਕੇ ਆਏ ਸੀ, ਮੰਮਾ ਦੀ ਹਰ ਚੀਜ਼ ਵੈਸੇ ਲਿਆਂਦੀ ਵਧੀਆ ਹੀ ਹੁੰਦੀ ਆ। ਤੇ ਚਲੋ ਜੀ, ਇੱਥੇ ਆਪਾਂ ਕਰਦੇ ਹਾਂ ਬਲੌਗ the and. ਤੁਹਾਨੂੰ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਤੇ ਐਮ ਸੌਰੀ ਮੈਂ ਬਲੌਗ ਨਹੀਂ ਪਾਏ, ਤੇ ਹੁਣ ਮੈਂ ਜ਼ਰੂਰ ਕੋਸ਼ਿਸ਼ ਕਰਿਆ ਕਰੂੰਗੀ ਡੇਲੀ ਪਾਇਆ ਕਰਾਂ। ਓਕੇ ਜੀ, ਬਾਏ ਬਾਏ।